ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਪਹੁੰਚ ਚੁੱਕੇ ਹਾਂ ਪਿੰਡ ਵਲਟੋਹਾ, ਜ਼ਿਲ੍ਹਾ ਲੱਗਦਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋ ਪੱਟੀ। ਬੇਨਤੀ ਕਰਦੇ ਹਾਂ ਆਪਣੀ ਨਰਖ ਪਰਖ ਤਸੱਲੀ ਕਰਕੇ ਤੁਹਾਡਾ ਫਰਜ਼ ਬਣਦਾ ਲਿਜਾਣ ਦਾ, ਠੀਕ ਹੈ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਤੇ ਆਓ ਹੁਣ ਲਈਏ ਡਿਟੇਲ ਆਪਣੇ ਵੀਰ ਜੈਮਲ ਸਿੰਘ ਤੋਂ ਤੇ ਕਰੀਏ ਤੁਹਾਡੇ ਨਾਲ ਗੱਲਬਾਤ, ਠੀਕ ਆ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹੋਰ ਸੁਣਾਓ?
ਵਧੀਆ ਜੀ ਵਧੀਆ।
ਵਧੀਆ। ਤੇ ਐਡਰੈਸ ਨੋਟ ਕਰੀਏ।
ਹੂੰ। ਆਪਣਾ ਪਿੰਡ ਵਲਟੋਹਾ ਹੈ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹੂੰ। ਠੀਕ ਆ। Mobile number?
Mobile number screen ਤੇ ਲਾ ਦਿਓ।
ਅੱਛਾ ਜੀ, ਠੀਕ ਹੈ ਜੀ, ਚੱਲਦਾ ਰਹੋ।
ਹੂੰ। ਹਾਂਜੀ।
ਤੇ ਕਿੰਨਵਾਂ ਸੂਆ ਆ ਗਈ?
ਸੂਆ ਵੀ ਤੀਜਾ।
ਤੀਜਾ।
ਹੂੰ।
ਮੌਕੇ ਦਾ ਦੁੱਧ ਕਿੰਨਾ?
ਬਾਰਾਂ ਕਿੱਲੋ ਦੁੱਧ ਤਿਆਰ ਹੈ।
ਠੀਕ ਆ। ਚੋਣ ਓਕੇ ਆ?
ਇੱਕ ਨੰਬਰ ਹੈ ਜੀ।
ਪੋਲੀ।
ਪੋਲੀ ਰੂਮ।
ਠੀਕ ਆ। ਮੇਲ ਕਾਫ ਮਗਰ ਕੱਟਾ?
ਹਾਂਜੀ, ਕੱਟੀ ਕੱਟੀ।
ਕੱਟੀ ਆ ਗਈ।
ਹਾਂਜੀ, ਕੱਟੀ।
ਫੀਮੇਲ, ਠੀਕ ਹੈ। ਕੱਟੀ ਵੀ ਜੈਡ ਬਲੈਕ ਆ ਗਈ ਸੱਜਣੋ ਆ ਮਗਰ, ਠੀਕ ਆ।
ਹੂੰ। ਹਾਂਜੀ ਹਾਂਜੀ। ਹੂੰ।
ਤੇ ਬਾਰਾਂ ਕਿਲੋ ਦੁੱਧ, ਠੀਕ ਆ।
ਹਾਂਜੀ।
ਤੋਰਾ ਕਰਾਈਏ ਚੈੱਕ ਵੀਰ ਜੀ ਖੋਲ ਕੇ।
ਐਂ
ਸੱਜਣੋ ਤੀਜਾ ਸੂਆ ਦੱਸ ਰਿਹਾ ਆ। ਬਾਕੀ ਥਣ ਲੇਵੇ ਦੀ ਚੰਗੀ ਵੱਡੀ ਆ ਝੋਟੀ, ਕੋਈ ਛੋਟੀ ਨਹੀਂ ਆ, ਦੇਖ ਸਕਦੇ ਜੀ, ਠੀਕ ਆ ਜੀ। ਆਰਡਰ ਕੁਆਲਿਟੀ ਵੇਖੋ ਮਗਰੋਂ।
ਨੜ ਖੋਲ।
ਲਓ ਜੀ, ਪੂਰੇ ਫੱਟੇ ਫੁੱਟੇ ਲਾਈ ਬੈਠੀ। ਆਉਣ ਤੋਰ ਦਈਏ।
ਲਾ ਦੋਨੇ।
ਵਾਹ ਜੀ ਵਾਹ। ਤੇ ਮਗਰ ਕੱਟੀ ਆ ਗਈ, ਡਬਲ ਫਾਇਦਾ ਆਜੂ ਜਿੰਨੇ ਘਰੇ ਰੱਖਣੀ ਆ। ਲਓ ਜੀ, ਕੋਈ ਨੀ, ਤੋਰੀ ਜਾ ਤੋਰੀ ਜਾ।
ਤੋਰੀ ਜਾ ਤੋਰੀ ਜਾ ਤੋਰੀ ਜਾ।
ਹਾਂ, ਬਹੁਤ ਸੋਹਣੀ ਆਰਡਰ ਕੁਆਲਿਟੀ ਲੱਗੀ ਹੈ ਨਾ।
ਹੂੰ।
ਹੂੰ ਆਉਣ ਬੂਹੇ ਨੂੰ ਤੋਰ ਦੇ, ਬੂਹੇ ਨੂੰ। ਲਓ ਜੀ, ਉਹ ਉੱਥੋਂ ਲੱਗ ਮੋੜ ਲਿਆ ਉਹ ਕੋਲ। ਲਓ ਜੀ, ਬਹੁਤ ਸੋਹਣੀ, ਲਾਇਓ ਮੋੜ ਲਿਓ। ਕੱਦ ਕਾਠ ਸੱਜਣੋ ਵੱਡਾ, ਛੋਟਾ ਨਹੀਂ ਆ। ਸਿੰਗ ਮੂੰਹ ਦੀ ਬਣਤਰ ਤੁਸੀਂ ਫੇਸ ਕੁਆਲਿਟੀ ਵੇਖ ਲਈ ਆ। ਥਣ ਲੇਵਾ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ। ਵਾਹ ਜੀ ਵਾਹ, ਬਿਲਕੁਲ ਜੈਡ ਬਲੈਕ ਆ, ਇੱਕ ਰੰਗ ਕਾਲੀ ਸ਼ਾਹ, ਕੋਈ ਵੀ ਵਾਲ ਚਿੱਟਾ ਨਹੀਂ ਜਿਹੜਾ ਦਾ ਕੱਢ ਸਕਦਾ, ਠੀਕ ਆ ਜੀ। ਤੋਰਾ ਤਾਰਾ ਵੀ ਚੰਗਾ, ਮਾੜੀ ਜੀ ਗਾਂਹ ਨੂੰ ਕਰ ਦਿਓ। ਤੇ ਬਾਕੀ ਸੋਹਣੀ ਆ ਮੈਂ, ਤੀਜਾ ਸੂਆ ਦੱਸ ਰਹੇ ਨੇ, ਠੀਕ ਹੈ ਜੀ। ਤੇ ਕੀਮਤ ਦੀ ਹੁਣ ਕਰਦੇ ਹਾਂ ਗੱਲ। ਬਾਈ ਜੈਮਲ ਸਿੰਘ, ਕਿੰਨੇ ਦੀ ਆਪਾਂ ਦੇ ਦਈਏ? ਮੁੱਲ ਕੀ ਕਰਦੇ ਆ?
ਤੇ ਇੱਕ ਲੱਖ ਰੁਪਈਆ ਮੁੱਲ।
ਤੇ ਦੇ ਦਈਏ ਕਿੰਨੇ ਦੀ, ਕਿੰਨੀ ਛੋਟ ਕਰਨੀ ਆ?
ਪੰਜ ਹਜ਼ਾਰ ਛੋੜੀ ਇੱਥੋਂ ਕਰ।
ਪੰਜ ਹਜ਼ਾਰ, ਦੋ ਹਜ਼ਾਰ ਮੇਰੇ ਵੱਲੋਂ ਕਰਦੇ ਯਾਰ, ਤਰਾਨਵੇਂ ਦੀ ਦੇ ਦੇ।
ਹਾਂਜੀ। ਨਹੀਂ, ਹਜ਼ਾਰ ਕਰੀਏ।
ਨਹੀਂ, ਦੋ ਹੀ ਜਾਣ ਦੇ, ਵਾਹਵਾ ਟਾਈਮ ਹੋ ਗਿਆ ਵੀਡੀਓ ਨੂੰ, ਠੀਕ ਆ।
ਚਲੋ ਠੀਕ ਹੈ ਜੀ। ਬੰਦੇ ਕਲਾ।
ਤਰਾਨਵੇਂ ਹਜ਼ਾਰ ਦੀ ਜਿਹੜੀ ਇਹ ਮਗਰ ਕੱਟੀ ਆ ਤੇ ਬਾਰਾਂ ਕਿਲੋ ਮੌਕੇ ਦਾ ਦੁੱਧ ਆ ਤੇ ਮਿਲ ਜੂਗੀ। ਕਨੈਕਟ ਨੰਬਰ ਵੀਰ ਦਾ ਚੱਲਦਾ ਕਰ ਦਾਂਗੇ, ਠੀਕ ਆ ਜੀ। ਨਰਖ ਦੇ ਪਰਖ ਤੁਹਾਡਾ ਕੰਮ ਹੈ ਤਸੱਲੀ ਆ ਕੇ ਕਰਨਾ, ਠੀਕ ਹੈ ਜੀ।
ਹੌਲੀ ਨੇ ਠੰਡੀ।
ਤੇ ਮੈਂ ਚੰਗੀ ਆ ਸੱਜਣੋ, ਫਿਰ ਇੱਕ ਨਾ ਬੈਕ ਸਾਈਡ ਤੋਂ ਤੁਹਾਨੂੰ ਬਹਾਨਾ ਵਿਖਾ ਦਿੰਨੇ ਆ ਕਿ ਜਿਹਦੇ ਦਿਲ ਨੂੰ ਲੱਗ ਗਈ ਉਹ ਆਪਣਾ ਜਿਹੜੀ ਖਰੀਦਦਾਰੀ ਜ਼ਰੂਰ ਕਰਿਓ। ਮੈਂ ਚੰਗੀ ਆ, ਠੀਕ ਆ, ਬਾਡੀ ਬਣਤਰ ਦੀ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।